ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਪਠਾਨਕੋਟ ਦੇ ਨਾਲ ਲੱਗਦੇ ਫੰਗਤੌਲੀ ਦੇ ਵਿੱਚ ਤਮਾਮ ਪੁਲਿਸ ਅਧਿਕਾਰੀਆਂ ਦੇ ਵੱਲੋਂ, ਖਾਸ ਕਰਕੇ ਜੇਕਰ ਅਸੀਂ ਗੱਲ ਕਰੀਏ ਤਾਂ ਪੁਲਿਸ ਅਧਿਕਾਰੀ ਜਿਹੜੇ ਨੇ, ਜਿਹੜੇ DIG ਨੇ ਰਾਕੇਸ਼ ਕੌਸ਼ਲ, ਉਹਨਾਂ ਦੇ ਨਾਲ ਤਮਾਮ ਪੁਲਿਸ ਅਧਿਕਾਰੀਆਂ ਦੇ ਨਾਲ, ਉੱਚ ਅਧਿਕਾਰੀਆਂ ਦੇ ਨਾਲ ਮਿਲ ਕੇ ਫੰਗਤੌਲੀ ਵਿਖੇ ਫੰਗਤੌਲੀ ਦੇ ਲੋਕਾਂ ਦੇ ਨਾਲ, ਉੱਥੋਂ ਦੇ ਵਸਨੀਕਾਂ ਦੇ ਨਾਲ ਬੈਠਕ ਕੀਤੀ ਗਈ ਹੈ ਤੇ ਜਿੱਥੇ ਉਹਨਾਂ ਦੀ ਤਮਾਮ ਜਿਹੜੀ ਤਫਤੀਸ਼ ਹੈ ਉਹਨਾਂ ਨੇ ਕੀਤੀ ਹੈ, ਲੋਕਾਂ ਨੂੰ ਪੁੱਛਗਿੱਛ ਕੀਤੀ ਗਈ ਹੈ। ਤੇ ਖਾਸ ਕਰਕੇ ਜੇਕਰ ਅਸੀਂ ਗੱਲ ਕਰੀਏ ਤਾਂ ਪਿਛਲੇ ਦਿਨੀ ਇਹ ਗੱਲ ਸਾਹਮਣੇ ਆਈ ਸੀ, ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਕੁਝ ਸ਼ੱਕੀ ਵਿਅਕਤੀਆਂ ਵੱਲੋਂ ਘਰ ਦੇ ਵਿੱਚੋਂ ਰੋਟੀ ਮੰਗੀ ਗਈ ਹੈ ਤੇ ਉਹਨਾਂ ਦੇ ਦਰਵਾਜ਼ੇ ਜਿਹੜੇ ਨੇ ਉਹ ਖੜਕਾਏ ਗਏ ਨੇ। ਉਸ ਮਾਮਲੇ ਨੂੰ ਲੈ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਬਣਿਆ ਹੋਇਆ ਸੀ, ਉਸ ਨੂੰ ਉਸ ਦੇ ਮੱਦੇਨਜ਼ਰ ਉਸੇ ਕੜੀ ਦੇ ਤਹਿਤ ਤ- ਤਮਾਮ ਉੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਇੱਥੇ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਦੀ ਸਮੱਸਿਆਵਾਂ ਨੂੰ ਸੁਣਿਆ ਗਿਆ, ਜਿਨ੍ਹਾਂ ਵਿੱਚੋਂ ਅ, ਸਮੱਸਿਆ ਜਿਹੜੀ ਹੈ ਉਹ ਨਿਕਲ ਕੇ ਆਈ ਹੈ ਕਿ ਇੱਥੇ ਨੈਟਵਰਕ ਇਸ਼ੂ ਜਿਹੜਾ ਹੈ ਉਹ ਬਹੁਤ ਜ਼ਿਆਦਾ ਦੇਖਿਆ ਜਾਂਦਾ। ਖਾਸ ਕਰਕੇ ਜੇਕਰ ਅਸੀਂ ਗੱਲ ਕਰੀਏ ਐਮਰਜੈਂਸੀ 'ਚ ਜੇਕਰ ਪੁਲਿਸ ਨੂੰ ਸੂਚਨਾ ਦੇਣੀ ਹੋਵੇ ਤਾਂ ਕਾਲ ਜਿਹੜਾ ਹੈ, ਟਾਵਰ ਇਸ਼ੂ ਜਿਹੜੇ ਨੇ ਉਹ ਨਹੀਂ ਆਉਂਦੇ। ਤੇ ਦੂਸਰੇ ਤਰਫ ਇਸ ਮੀਟਿੰਗ ਦੇ ਦੌਰਾਨ ਜਿਹੜਾ ਹੈ ਉਹ ਕਿਹਾ ਗਿਆ ਹੈ, DIG ਵੱਲੋਂ ਐਲਾਨਿਆ ਗਿਆ ਕਿ ਠੀਕਰੀ ਪਹਿਰਾ ਜਿਹੜਾ ਹੈ ਉਸ ਜਗ੍ਹਾ ਦੇ ਵਿੱਚ ਲਗਾਇਆ ਜਾਵੇਗਾ, ਜਿਨ੍ਹਾਂ ਵਿੱਚ ਪਿੰਡ ਦੇ ਲੋਕਾਂ ਦੇ ਨਾਲ-ਨਾਲ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਬਖੂਬੀ ਉਹਨਾਂ ਦੇ ਨਾਲ, ਉਹਨਾਂ ਦੇ ਸਾਥ ਦੇ ਨਾਲ ਇਹ ਠੀਕਰੀ ਪਹਿਰਾ ਲਗਾਇਆ ਜਾਵੇਗਾ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਨਾ ਹੋ ਸਕੇ ਤੇ ਲੋਕਾਂ ਦੇ ਵਿੱਚ ਜਿਹੜਾ ਡਰ ਪੈਦਾ ਹੋਇਆ, ਦਹਿਸ਼ਤ ਪੈਦਾ ਹੋਈ ਹੈ, ਉਸ ਨੂੰ ਕਿਤੇ ਨਾ ਕਿਤੇ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਇਸ ਦੇ ਨਾਲ ਉਹਨਾਂ ਨੇ ਕੀ ਕੀ ਸੁਨੇਹਾ ਲੋਕਾਂ ਨੂੰ ਦਿੱਤਾ ਹੈ ਤੇ ਅਪੀਲ ਕੀਤੀ ਹੈ ਲੋਕਾਂ ਨੂੰ, ਆਓ ਸੁਣਦੇ ਹਾਂ।
ਉਹ ਇਸ ਪਿੰਡ 'ਚ ਨਾ ਪਿਛਲੇ ਇੱਕ ਹਫ਼ਤੇ ਦੌਰਾਨ ਦੋ ਵਾਰੀ ਇਹ ਰਿਪੋਰਟਿੰਗ ਹੋਈ ਹੈ ਵੀ ਸ਼ਾਇਦ ਕੁਝ ਬੰਦੇ ਆਏ ਨੇ ਸ਼ੱਕੀ, ਇਹਨਾਂ ਨੇ ਘਰਾਂ ਜਾ ਕੇ ਰੋਟੀ ਮੰਗੀ, ਪਾਣੀ ਮੰਗਿਆ, ਫਿਰ ਉਹ ਚਲੇ ਗਏ। ਉਹਦੇ ਬਾਅਦ ਅਸੀਂ ਕਾਫੀ massive search operation S S P Pathankot, army, B S F ਨੇ ਮਿਲ ਕੇ ਚਲਾਏ, ਬਟ ਕੋਈ ਸਾਨੂੰ ਸੁਰਾਗ ਨਹੀਂ ਮਿਲਿਆ। ਐਵੇਂ ਮੈਂ ਗੱਲ ਗੱਲ ਕਵਾਂ, we could not find anything despite using technology also, ਜਿਵੇਂ ਥਰਮਲ ਇਮੇਜਿੰਗ ਵਾਲੇ ਡਰੋਨਸ, ਦੂਸਰੇ ਡਰੋਨਸ। ਬਟ ਉਹਦੇ ਬਾਅਦ ਇਹ ਖਬਰਾਂ ਆ ਰਹੀਆਂ ਸੀ ਕਿ ਪਿੰਡ ਦੇ ਲੋਕਾਂ 'ਚ ਥੋੜੀ ਦਹਿਸ਼ਤ ਹੈ ਇਸ ਚੀਜ਼ ਦੀ ਔਰ ਉਹ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਆ। ਉਸ ਕੜੀ 'ਚ ਅੱਜ ਮੈਂ ਔਰ ਐਸਐਸਪੀ ਪਠਾਨਕੋਟ ਅਸੀਂ ਆਏ ਆ ਇਹਨਾਂ ਦੀ ਗੱਲਾਂ ਸੁਣਨ ਵਾਸਤੇ, ਇਹਨਾਂ ਦੇ ਵਿਚਾਰ ਸੁਣਨ ਵਾਸਤੇ ਔਰ ਇਹਨਾਂ ਨੂੰ ਇਹ ਆਸ਼ਵਾਸਨ ਦੇਣ ਵਾਸਤੇ ਕਿ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ, ਹਰ ਤਰੀਕੇ ਨਾਲ ਤੁਹਾਡੀ ਅਸੀਂ ਰੱਖਿਆ ਕਰਾਂਗੇ, ਜਿਸ ਤਰ੍ਹਾਂ ਪੰਜਾਬ ਪੁਲਿਸ ਕਰਦੀ ਆਈ ਹੈ। ਅਸੀਂ ਉਸ ਦਿਨ ਤੋਂ ਇਸ ਇਲਾਕੇ 'ਚ ਪੂਰਾ ਹਾਈ ਅਲਰਟ ਰੱਖਿਆ ਹੈਗਾ ਸੀ। ਆਰਮੀ, ਬੀਐਸਐਫ, ਸਾਡੀ ਪੰਜਾਬ ਪੁਲਿਸ ਪੂਰੀ ਇਸ ਅਲਰਟ ਆ। ਮਿਲ ਕੇ ਅਸੀਂ ਸਰਚ ਆਪਰੇਸ਼ਨਸ ਕਰ ਰਹੇ ਹਾਂ, ਮਿਲ ਕੇ ਅਸੀਂ ਚੈਕਿੰਗ ਕਰ ਰਹੇ ਹਾਂ ਔਰ ਅਸੀਂ ਆਪਣੇ ਸਪੈਸ਼ਲ ਜਿਹੜੀਆਂ ਸਾਡੀ ਐਸਓਜੀ ਯੂਨਿਟਸ ਨੇ, ਕਿਊਆਰਟੀਜ਼ ਨੇ, ਹਿੱਟਸ ਨੇ, ਅਸੀਂ ਸਾਰੀਆਂ ਇੱਥੇ ਲਗਾਈ ਦੀਆਂ ਤਾਂ ਕਿ ਅਸੀਂ ਇਹ ਨਹੀਂ ਮੰਨ ਕੇ ਚੱਲਦੇ ਕਿ ਅ, ਕਿਸੇ ਵੀ ਤਰ੍ਹਾਂ ਕੋਈ ਇਤਲਾਹ ਝੂਠੀ ਹੈ। ਅਸੀਂ ਮੰਨਦੇ ਕਿ ਹੋ ਸਕਦਾ ਹੈ ਇੱਕ ਪਰਸੈਂਟ ਸੱਚਾਈ ਹੋ ਸਕਦਾ, ਸੌ ਪਰਸੈਂਟ ਸੱਚਾਈ ਹੋਏ, ਇਸ ਤੋਂ ਵੱਧ ਹੋਏ। ਇਸ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਇੱਥੇ ਤਿਆਰ ਕੀਤਾ ਹੈਗਾ। ਅਸੀਂ ਇਸ ਤਰੀਕੇ ਨਾਲ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਕਿ ਜੇ ਗੱਲ 'ਚ ਸੱਚਾਈ ਆ ਔਰ ਬੰਦੇ ਆਏ ਨੇ, ਤਾਂ ਫਿਰ ਸਾਡਾ ਉਹਨਾਂ ਨਾਲ ਕਿਤੇ ਵਾਈ ਟੱਕਰ ਹੋ ਜੇ, ਮੁਕਾਬਲਾ ਹੋ ਜੇ, ਤਾਂ ਫਿਰ ਬਚ ਕੇ ਨਾ ਜਾ ਸਕਣਾ ਹੈਗਾ। ਤੇ ਮੈਂ ਲੋਕਾਂ ਨੂੰ ਇਹੀ ਵਿਸ਼ਵਾਸ ਦਵਾਇਆ ਕਿ ਤੁਸੀਂ ਬੇਫਿਕਰ ਹੋ, ਪੰਜਾਬ ਪੁਲਿਸ ਸਾਡੇ ਨਾਲ ਹਮੇਸ਼ਾ ਸੀ, ਅੱਜ ਵੀ ਹੈ, ਕੱਲ੍ਹ ਵੀ ਰਹੇਗੀ। ਔਰ ਇਹਦੇ ਨਾਲ ਨਾਲ ਅਸੀਂ ਅ, ਜੋ ਕੁਛ ਸੁਝਾਅ ਨੇ ਉਹ ਵੀ ਨੋਟ ਕੀਤੇ ਨੇ। ਜਿਵੇਂ ਇੱਕ ਨੇ ਬੰਦੇ ਨੇ ਕਿਹਾ ਸਾਡੇ ਵੈਪਨ ਦੇ ਦਿਓ, ਤਾਂ ਚੌਂਤੀ ਵੈਪਨ ਇਸ ਪਿੰਡ ਦੇ ਨੇ, ਚੌਵੀ ਦਿੱਤੇ ਜਾ ਚੁੱਕੇ, ਦਸ ਰਹਿੰਦੇ ਆ। ਉਹ ਦਸ ਵੈਪਨਾਂ ਨੂੰ ਅੱਜ ਰਾਤ ਹੀ ਜਾਂ ਕੱਲ੍ਹ ਸਵੇਰ ਤੱਕ ਇਹਨਾਂ ਸਾਰੇ ਅ, ਅ, ਜਿਹੜੇ ਹੈਗੇ ਆ ਵਸਨੀਕ, ਉਹਨਾਂ ਨੂੰ ਲਾਇਸੈਂਸੀ ਵੈਪਨ ਉਹਨਾਂ ਦੇ ਮਿਲ ਜਾਣਗੇ। ਠੀਕਰੀ ਪਹਿਰਾ ਅਸੀਂ ਅੱਜ ਤੋਂ ਹੀ ਪਲਾਨ ਕਰਾਂਗੇ ਔਰ ਜੁਆਇੰਟਲੀ ਪਿੰਡ ਦੇ ਲੋਕਾਂ ਨਾਲ, ਜਿਹੜੇ ਏਬਲ ਬੋਡੀਡ ਮੁੰਡੇ ਨੇ, ਉਹਨਾਂ ਨਾਲ ਲੈ ਕੇ ਪਿੰਡ ਦੇ ਹਥਿਆਰ ਲੈ ਕੇ ਉਹ ਘੁੰਮਣਗੇ, ਅਸੀਂ ਆਪਣੇ ਹਥਿਆਰ ਲੈ ਕੇ ਘੁੰਮਾਂਗੇ। ਅਸੀਂ ਜੁਆਇੰਟ ਜਿਹੜਾ ਨਾਕਾ ਹੈਗਾ ਅਸੀਂ ਲਗਾਵਾਂਗੇ।
ਸਰ, ਕੁਝ ਨੈਟਵਰਕ ਇਸ਼ੂ ਦੀ ਪ੍ਰੋਬਲਮ ਵੀ ਦੱਸੀ ਪਿੰਡ ਵਾਲਿਆਂ ਨੇ।
ਹਾਂ, ਉਹ ਉਹਨਾਂ ਦੱਸਿਆ ਕਿ ਸਾਡੇ ਨੈਟਵਰਕ ਇਸ਼ੂ ਹੈਗਾ, ਸੋ ਅਸੀਂ ਟੈਲੀਫੋਨ ਕੰਪਨੀਆਂ ਨਾਲ ਔਰ ਡੀਸੀ ਸਾਹਿਬ ਨੂੰ ਰਿਕੁਐਸਟ ਕਰਕੇ ਉਹਦਾ ਜਲਦੀ ਹੱਲ ਲੱਭਾਂਗੇ ਤਾਂ ਕਿ ਇਹ ਸਮੱਸਿਆ ਜਿਹੜੀ ਹੈਗੀ ਆ ਉਹ ਖਤਮ ਹੋ ਸਕੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।